ਲੋਕ ਕਿਉਂ ਕਹਿੰਦੇ ਨੇ ਕਿ ਪੋਲਟਰੀ ਫਾਰਮਿੰਗ ਦੇ ਧੰਦੇ 'ਚ ਸਾਨੂੰ ਆਉਣਾ ਨਹੀਂ ਚਾਹੀਦਾ ਤੇ ਪੋਲਟਰੀ ਫਾਰਮਿੰਗ ਦੇ ਧੰਦੇ ਚੋਂ ਜਿਹੜਾ ਕੁਛ ਬਚਦਾ ਨਹੀਂ ਹੈਗਾ? ਉਹ ਕਿਹੜੇ ਲੋਕ ਨੇ ਜਿਹੜੇ ਇਹ ਗੱਲ ਕਹਿੰਦੇ ਨੇ ਤੇ ਇਹ ਗੱਲਾਂ 'ਚ ਕਿੰਨੀ ਕੁ ਸੱਚਾਈ ਆ? ਸੋ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਗੱਲਬਾਤ ਸਾਰੀ ਜਿਹੜੀ ਸ਼ੇਅਰ ਕਰਾਂਗੇ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਤੁਹਾਨੂੰ ਸਾਰੀ ਗੱਲਬਾਤ ਸਮਝ ਆ ਸਕੇ। ਸੋ ਦੋਸਤੋ, ਜਿਹੜੇ ਲੋਕ ਕਹਿੰਦੇ ਨੇ ਕਿ ਪੋਲਟਰੀ ਫਾਰਮਿੰਗ ਦਾ ਧੰਦਾ ਘਾਟੇ ਦਾ ਧੰਦਾ ਗਾ, ਉਹ ਉਹ ਲੋਕ ਨੇ ਜਿਹੜੇ ਇਹ ਕੰਮ ਕਰਕੇ ਛੱਡ ਚੁੱਕੇ ਨੇ। ਉਹ ਕਿਉਂ ਛੱਡ ਚੁੱਕੇ ਨੇ, ਹੁਣ ਆਪਾਂ ਇਹ 'ਤੇ ਗੱਲਬਾਤ ਪੂਰੀ ਡਿਟੇਲ 'ਚ ਜਿਹੜੀ ਕਰਾਂਗੇ। ਸੋ ਦੋਸਤੋ, ਕੋਈ ਵੀ ਜਦੋਂ ਬਿਜ਼ਨਸ ਕਰਦਾ ਗਾ, ਹਰ ਇੱਕ ਦਾ ਖਾਬ ਹੁੰਦਾ ਗਾ ਕਿ ਅਸੀਂ ਇਸ ਬਿਜ਼ਨਸ 'ਚ ਜਿਹੜਾ ਸਫਲਤਾ ਪ੍ਰਾਪਤ ਕਰੀਏ, ਪਰ ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਬੰਦਾ ਹਰ ਇੱਕ ਬਿਜ਼ਨਸ 'ਚ ਸਫਲ ਰਹੇ। ਹਰ ਬਿਜ਼ਨਸ 'ਚ ਬੰਦਾ ਕੋਈ ਨਾ ਕੋਈ ਕਮੀਆਂ ਛੱਡ ਦਿੰਦਾ ਗਾ। ਸਭ ਤੋਂ ਪਹਿਲਾਂ ਆਪਾਂ ਜਿਹੜਾ ਗੱਲ ਕਰ ਦਿੰਦੇ ਹਾਂ ਕਿ ਜਿਹੜੇ ਪੋਲਟਰੀ ਫਾਰਮਿੰਗ ਨੂੰ ਕਹਿੰਦੇ ਨੇ ਕਿ ਗੱਲ ਜਿਹੜਾ ਇਹ ਧੰਦਾ ਗਾ, ਇਹ ਵਧੀਆ ਧੰਦਾ ਨਹੀਂ ਹੈਗਾ, ਵਧੀਆ ਕਾਰੋਬਾਰ ਨਹੀਂ ਹੈਗਾ, ਉਹ ਇਸ ਲਈ ਕਹਿੰਦੇ ਨੇ ਕਿਉਂਕਿ ਸਭ ਤੋਂ ਪਹਿਲਾ ਪੁਆਇੰਟ, ਉਹ ਜਿਹੜਾ ਬੱਚਾ ਲੈਣ ਵੇਲੇ ਬਰੀਡ ਨਹੀਂ ਦੇਖਦੇ। ਜਦੋਂ ਪੋਲਟਰੀ ਫਾਰਮਿੰਗ ਦਾ ਕੰਮ ਕਰਨਾ, ਪੋਲਟਰੀ ਫਾਰਮਿੰਗ ਦਾ ਧੰਦਾ ਜਦੋਂ ਆਪਾਂ ਸਟਾਰਟ ਕਰਨਾ, ਜੇਕਰ ਉਦੋਂ ਆਪਾਂ ਬੱਚੇ ਦੀ ਬਰੀਡ ਨਹੀਂ ਦੇਖਾਂਗੇ, ਪਿਓਰ ਬਰੀਡ ਦਾ ਬੱਚਾ ਨਹੀਂ ਲਵਾਂਗੇ, ਆਪਾਂ ਸਸਤੇ ਮਗਰ ਭੱਜਾਂਗੇ, ਉਦੋਂ ਆਪਾਂ ਇਹ ਬਿਜ਼ਨਸ 'ਚ ਹਮੇਸ਼ਾ ਘਾਟਾ ਹੀ ਖਾਵਾਂਗੇ। ਇਹ ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ, ਤੁਸੀਂ ਕਦੇ ਸਫਲ ਨਹੀਂ ਹੋ ਸਕਦੇ ਜੇਕਰ ਤੁਸੀਂ ਜਦੋਂ ਚੂਚਾ ਖਰੀਦਣ ਸਮੇਂ ਕੰਜੂਸੀ ਕਰੋਗੇ ਪੈਸਿਆਂ ਦੀ ਤੇ ਵਧੀਆ ਬਰੀਡ ਨਹੀਂ ਲਓਗੇ, ਕਿਉਂਕਿ ਜਦੋਂ ਤੁਸੀਂ ਵਧੀਆ ਬੱਚਾ ਲਓਗੇ, ਵਧੀਆ ਬਰੀਡ ਦਾ ਬੱਚਾ ਲਓਗੇ, ਤਾਂ ਹੀ ਉਹ ਅੱਗੇ ਜਾ ਕੇ ਤੁਹਾਨੂੰ ਜਿਹੜਾ ਚੰਗਾ ਮੁਨਾਫਾ ਦੇ ਸਕਦਾ। ਸੋ ਸਭ ਤੋਂ ਪਹਿਲਾਂ ਇਹ ਉਹ ਲੋਕ ਹੁੰਦੇ ਨੇ ਜਿਹੜੇ ਬੱਚਾ ਵਧੀਆ ਬਰੀਡ ਦਾ ਨਹੀਂ ਖਰੀਦਦੇ। ਹੁਣ ਦੂਜੇ ਪੁਆਇੰਟ 'ਤੇ ਉਹ ਕਿਉਂ ਕਹਿੰਦੇ ਨੇ, ਆਪਾਂ ਤੁਹਾਨੂੰ ਦੱਸਦੇ ਹਾਂ। ਦੋਸਤੋ, ਇਹ ਉਹ ਲੋਕ ਹੁੰਦੇ ਨੇ ਜਿਹੜੇ ਪਾਲਣ ਪੋਸ਼ਣ ਬੱਚਿਆਂ ਦਾ ਸਹੀ ਤਰੀਕੇ ਨਾਲ ਟੈਂਪਰੇਚਰ ਮੇਨਟੇਨ ਰੱਖ ਕੇ ਨਹੀਂ ਕਰ ਸਕਦੇ। ਉਹ ਲੋਕ ਹੁੰਦੇ ਨੇ ਜਿਹੜੇ ਇਹ ਪੋਲਟਰੀ ਫਾਰਮਿੰਗ ਦੇ ਧੰਦੇ 'ਚ ਫੇਲ ਹੁੰਦੇ ਨੇਗੇ, ਕਿਉਂਕਿ ਜਦੋਂ ਆਪਾਂ ਬੱਚਾ ਲੈ ਕੇ ਆਉਂਦੇ ਹਾਂ, ਉਦੋਂ ਜਿਹੜਾ ਇਹਨਾਂ ਦਾ ਟੈਂਪਰੇਚਰ ਮੇਨਟੇਨ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਗਾ। ਸਭ ਤੋਂ ਵੱਡਾ ਜਿਹੜਾ ਆਪਣੇ ਸਾਹਮਣੇ ਟਾਸਕ ਹੁੰਦਾ ਗਾ ਪੋਲਟਰੀ ਫਾਰਮਿੰਗ ਦਾ, ਉਹ ਜਿਹੜਾ ਚੂਚੇ ਨੂੰ ਬਚਾ ਕੇ, ਚੂਚੇ ਦਾ ਟੈਂਪਰੇਚਰ ਮੇਨਟੇਨ ਕਰਕੇ, ਉਹਨੂੰ ਅੱਗੇ ਅੱਗੇ ਡੇ ਬਾਈ ਡੇ ਚੰਗੇ ਵਿਟਾਮਿਨ ਦੇ ਕੇ, ਚੰਗੀ ਖੁਰਾਕ ਦੇ ਕੇ ਕਿਵੇਂ ਪਾਲਣਾ। ਸੋ ਉਹ ਵੀਰ ਉੱਥੇ ਕਈ ਵਾਰ ਜਿਹੜੇ ਸਫਲਤਾ ਨਹੀਂ ਪ੍ਰਾਪਤ ਕਰ ਸਕਦੇ ਜਾਂ ਉਹ ਚੰਗੀ ਦੇਖ ਰੇਖ ਨਹੀਂ ਕਰਦੇ, ਉਹਨਾਂ ਦਾ ਬੱਚਾ ਜਿਹੜਾ ਮਰ ਜਾਂਦਾ ਗਾ। ਸੋ ਉੱਥੇ ਉਹ ਫੇਲ ਹੁੰਦੇ ਨੇ ਤੇ ਉਹ ਲੋਕ ਕਹਿੰਦੇ ਨੇ ਜਿਹੜੇ ਦੇਖ ਰੇਖ ਨਹੀਂ ਚੰਗੀ ਕਰਦੇ।
ਤੀਜੇ ਨੰਬਰ 'ਤੇ ਦੋਸਤੋ ਜਿਹੜੀ ਆਪਾਂ ਗੱਲਬਾਤ ਤੁਹਾਡੇ ਨਾਲ ਕਰਾਂਗੇ, ਜਿਨ੍ਹਾਂ ਦੀ ਮਾਰਕੀਟਿੰਗ ਵਧੀਆ ਨਹੀਂ ਹੁੰਦੀ। ਹੁਣ ਤੁਸੀਂ ਫਾਰਮਿੰਗ ਕਰ ਲਓ, ਪੋਲਟਰੀ ਫਾਰਮਿੰਗ ਸਟਾਰਟ ਕਰਨਾ ਕੋਈ ਜ਼ਿਆਦਾ ਔਖੀ ਗੱਲ ਨਹੀਂ, ਜਿਹਦੇ ਕੋਲ ਚਾਰ ਪੈਸੇ ਹੈਗੇ ਨੇ ਉਹ ਸਟਾਰਟ ਕਰ ਸਕਦਾ ਗਾ। ਪਰ ਜਦੋਂ ਤੁਸੀਂ ਨੇ ਮਾਰਕੀਟਿੰਗ ਕਰਨੀ ਆ, ਮਾਰਕੀਟਿੰਗ ਕਰਨੀ ਇਹਦੀ ਕਾਫੀ ਜ਼ਿਆਦਾ ਮੁਸ਼ਕਿਲ ਹੁੰਦੀ ਆ। ਮੁਸ਼ਕਿਲ ਕਿਵੇਂ ਹੁੰਦੀ ਆ ਕਿ ਜਿਹੜਾ ਇਹਦਾ ਆਂਡਾ ਆਪਾਂ ਨੇ ਸੇਲ ਕਰਨਾ, ਉਹ ਆਪਾਂ ਨੇ ਉਹਦੀ ਮਾਰਕੀਟ ਜਿਹੜੀ ਖੁਦ ਤਿਆਰ ਕਰਨੀ ਹੁੰਦੀ ਹੈਗੀ। ਆਪਾਂ ਨੂੰ ਕੋਈ ਬਣੀ ਬਣਾਈ ਇਹਦੀ ਸਥਾਈ ਮਾਰਕੀਟ ਨਹੀਂ ਮਿਲਦੀ। ਇੱਥੇ ਜਿਹੜੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ, ਉੱਥੇ ਉਹ ਜਿਹੜੀ ਮਾਰਕੀਟਿੰਗ ਸਹੀ ਨਹੀਂ ਕਰ ਪਾਉਂਦੇ। ਸਹੀ ਜਿਹੜੇ ਨਹੀਂ ਕਰ ਪਾਉਂਦੇ, ਉਹ ਫਿਰ ਉੱਥੇ ਜਾ ਕੇ ਕਹਿੰਦੇ ਨੇ ਕਿ ਆਂਡਾ ਵਿਕਦਾ ਨਹੀਂ ਹੈਗਾ ਬਿਲਕੁਲ ਵੀ। ਉਹ ਦੋਸਤੋ ਕਿਵੇਂ ਵਿਕੂਗਾ, ਹੁਣ ਆਪਾਂ ਇਹ ਵੀ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ। ਜਦੋਂ ਆਪਾਂ ਦੋਸਤੋ ਦੇਸੀ ਅੰਡਾ ਵੇਚਣਾ ਗਾ, ਉਦੋਂ ਆਪਾਂ ਨੂੰ ਲੋਕਾਂ ਦੇ ਨਾਲ ਲਿੰਕ 'ਚ ਰਹਿਣਾ ਪਊਗਾ, ਲੋਕਾਂ ਨਾਲ ਲਿੰਕ ਵਧੀਆ ਬਣਾ ਕੇ ਰੱਖਣੇ ਪੈਣਗੇ, ਤਾਂ ਜੋ ਅੱਗੇ ਤੋਂ ਅੱਗੇ ਲੋਕ ਤੁਹਾਡਾ ਜਿਹੜਾ ਆਂਡਾ ਬਕਿਆ ਦੇਣ। ਅਤੇ WhatsApp 'ਤੇ ਤੁਸੀਂ ਗਰੁੱਪ ਜ਼ਰੂਰ ਬਣਾ ਕੇ ਰੱਖੋ, ਤਾਂ ਜੋ ਤੁਹਾਡਾ ਆਂਡਾ ਜਿਹੜਾ ਅੱਗੇ ਸੇਲ ਹੋ ਸਕੇ। ਸੋ ਇਹ ਉਹ ਹੁੰਦੇ ਨੇ ਜਿਹੜੇ ਆਂਡਾ ਸੇਲ ਨਹੀਂ ਕਰ ਪਾਉਂਦੇ। ਸੋ ਜੇਕਰ ਆਪਾਂ ਫਿਰ ਸਾਰੀਆਂ ਗੱਲਾਂ ਦਾ ਇਹਨਾਂ ਦਾ ਨਿਚੋੜ ਕੱਢੀਏ ਕਿ ਆਪਾਂ ਨੂੰ ਜਦੋਂ ਪੋਲਟਰੀ ਫਾਰਮਿੰਗ ਕਰਦੇ ਆਂਗੇ, ਉਦੋਂ ਕਿਸੇ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਪਿੱਛੇ ਕਿਵੇਂ ਨਹੀਂ ਲੱਗਣਾ ਚਾਹੀਦਾ? ਹਾਂ, ਟ੍ਰੇਨਿੰਗ ਲਓ, ਜਿਹੜੇ ਵਧੀਆ ਟ੍ਰੇਨਰ ਨੇ ਉਹਨਾਂ ਤੋਂ ਟ੍ਰੇਨਿੰਗ ਲਓ, ਜਾਂ ਫਿਰ ਜਿਹਦੇ ਪਹਿਲਾਂ ਜਾਨਵਰ ਰੱਖੇ ਹੋਏ ਨੇਗੇ ਉਹਨਾਂ ਤੋਂ ਪੁੱਛ-ਗਿੱਛ ਕਰੋ ਚੰਗੀ ਤਰ੍ਹਾਂ, ਫੇਰ ਰੱਖੋ, ਨਾ ਕਿ ਉਹਨਾਂ ਦੇ ਪਿੱਛੇ ਲੱਗੋ ਜਿਹੜੇ ਇਹ ਪੋਲਟਰੀ ਫਾਰਮਿੰਗ 'ਚ ਫੇਲ ਹੋ ਚੁੱਕੇ ਨੇ। ਜੇਕਰ ਕੋਈ ਪੋਲਟਰੀ ਫਾਰਮਿੰਗ 'ਚ ਦੋਸਤੋ ਫੇਲ ਹੁੰਦਾ ਗਾ, ਤਾਂ ਉਹ ਆਪਾਂ ਉਸ ਬਿਜ਼ਨਸ ਨੂੰ ਮਾੜਾ ਨਹੀਂ ਕਹਿ ਸਕਦੇ। ਉਹ ਆਪਣੇ 'ਚ ਬਹੁਤ ਜ਼ਿਆਦਾ ਕਮੀਆਂ ਹੁੰਦੀਆਂ ਨੇ, ਠੀਕ ਹੈ ਨਾ, ਇਨਸਾਨਾਂ 'ਚ ਕਮੀਆਂ ਹੁੰਦੀਆਂ ਨੇ, ਜਿਹੜੀਆਂ ਕਮੀਆਂ ਕਰਕੇ ਆਪਾਂ ਉਹ ਬਿਜ਼ਨਸ 'ਚੋਂ ਫੇਲ ਹੋ ਜਾਂਦੇ ਹਾਂ। ਪਰ ਜਿਹੜੀ ਆਪਣੀ ਤਰਾਸਦੀ ਹੈਗੀ, ਆਪਾਂ ਉਹ ਦੂਜਿਆਂ ਨੂੰ ਵੀ ਕਰਨ ਤੋਂ ਰੋਕ ਦਿੰਦੇ ਹੈਗੇ। ਦੂਜੇ ਦਾ ਹੋ ਸਕਦਾ ਉਹ ਸ਼ੌਂਕ ਹੋਵੇ, ਉਹ ਵਧੀਆ ਕਰ ਸਕਦਾ ਹੋਵੇ, ਪਰ ਆਪਾਂ ਉਸ ਨੂੰ ਡਰਾ ਦਿੰਦੇ ਹਾਂ ਕਿ ਹਾਂ ਇਹ 'ਚ ਤਾਂ ਜਿਹੜਾ ਪੋਲਟਰੀ ਫਾਰਮਿੰਗ 'ਚ ਤਾਂ ਬਿਲਕੁਲ ਵੀ ਪੈਸਾ ਨਹੀਂ ਹੈਗਾ ਅਤੇ ਇਹਦਾ ਆਂਡਾ ਨਹੀਂ ਸੇਲ ਹੁੰਦਾ, ਜੇ ਵੋ ਗੱਲਾਂ ਕਰਕੇ ਆਪਾਂ ਉਹਨੂੰ ਡੀਮੋਟੀਵੇਟ ਕਰਦੇ ਹਾਂ। ਸੋ ਦੋਸਤੋ ਕਿਸੇ ਦੇ ਆਪਾਂ ਨੇ ਪਿੱਛੇ ਨਹੀਂ ਲੱਗਣਾ। ਜਦੋਂ ਕੋਈ ਵੀ ਆਪਾਂ ਫਾਰਮਿੰਗ ਕਰਨੀ ਆ, ਉਦੋਂ ਆਪਾਂ ਨੂੰ ਸੂਝ-ਬੂਝ ਦੇ ਨਾਲ, ਆਪਾਂ ਨੂੰ ਆਪਣੇ ਹਿਸਾਬ ਦੇ ਨਾਲ ਜਿਹੜਾ ਇਹ ਇਹਨਾਂ ਦੇ ਚੰਗੀ ਮੈਨੇਜਮੈਂਟ ਕਰਕੇ ਆਪਾਂ ਵਧੀਆ ਪ੍ਰੋਫਿਟ ਲੈ ਸਕਦੇ ਹੈਗੇ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਹਾਂ। ਸੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗੀ, ਅਤੇ ਇਹ ਵੀ ਦੱਸਿਆ ਕਰੋ ਕਮੈਂਟ ਕਰਕੇ ਕਿ ਤੁਸੀਂ ਕਿਹੜੀ ਜਗ੍ਹਾ ਤੋਂ ਜਿਹੜੀ ਆਪਣੀ ਵੀਡੀਓ ਦੇਖ ਰਹੇ ਹੋਗੇ।
ਤੇ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਦੋਸਤਾਂ 'ਚ ਸ਼ੇਅਰ ਕਰਿਆ ਕਰੋ ਜਿਹੜੇ ਪੋਲਟਰੀ ਫਾਰਮਿੰਗ ਦੇ ਧੰਦੇ 'ਚ ਆਉਣਾ ਚਾਹੁੰਦੇ ਨੇ ਜਾਂ ਫਿਰ ਪੋਲਟਰੀ ਫਾਰਮਿੰਗ ਪਹਿਲਾਂ ਤੋਂ ਕਰਦੇ ਨੇ ਤੇ ਜਾਂ ਫਿਰ ਜਿਹੜੇ ਜਾਨਵਰਾਂ ਦੇ ਸ਼ੌਕੀਨ ਨੇ। ਸੋ ਉਹਨਾਂ ਦੋਸਤਾਂ ਕੋਲ ਆਪਣੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।